ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਮਹਾਰਾਸ਼ਟਰ ਦੇ ਵਿੱਚ ਮੌਜੂਦ ਹਾਂ। ਮੇਰੇ ਪਿੱਛੇ ਤੁਸੀਂ ਪਵਿੱਤਰ ਸਥਾਨ ਵੇਖ ਰਹੇ ਹੋ, ਪਾਰਸ ਫਾਟਾ ਬਾਲਾਪੁਰ ਨੈਸ਼ਨਲ ਹਾਈਵੇ ਦੇ ਉੱਤੇ ਇਹ ਸਥਾਨ ਮੌਜੂਦ ਹੈ, ਜ਼ਿਲ੍ਹਾ ਅਕੋਲਾ ਮਹਾਰਾਸ਼ਟਰ ਦੇ ਵਿੱਚ, ਜਿੱਥੇ ਗੁਜਰਾਤੀ ਪਰਿਵਾਰ ਸੰਗਤ ਦੀ ਇੱਥੇ ਪਹਿਲਾਂ ਸੇਵਾ ਕਰਿਆ ਕਰਦਾ ਸੀ। ਇੱਥੇ ਕੋਈ ਅਸਥਾਨ ਨਹੀਂ ਸੀ। ਜਦੋਂ ਪੰਜਾਬ ਤੋਂ ਦੂਰ ਦਰਾਡੇ ਤੋਂ ਸੰਗਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਦਰਸ਼ਨਾਂ ਦੇ ਲਈ ਹਜ਼ੂਰ ਸਾਹਿਬ ਜਾਇਆ ਕਰਦੀ ਸੀ, ਤਾਂ ਇੱਥੇ ਫਿਰ ਉਹ ਗੁਜਰਾਤੀ ਪਰਿਵਾਰ ਜਲ ਛਕਾਇਆ ਕਰਦਾ ਸੀ। ਤੇ ਫਿਰ ਕਿੱਦਾਂ ਉਹਨਾਂ ਦੇ ਘਰ ਦੇ ਵਿੱਚ ਕੌਤਕ ਵਾਪਰਿਆ, ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਦਰਸ਼ਨ ਦੀਦਾਰ ਕਰਵਾਉਂਦੇ ਹਾਂ। ਇਸ ਵਕਤ ਇੱਕ ਵਾਰੀ ਤੁਹਾਨੂੰ ਆਪਾਂ ਇੱਧਰ ਦਿਖਾ ਦਈਏ, ਸੰਗਤ ਜਿਹੜੀ ਆ ਹੁਣ ਵੀ ਪੰਜਾਬ ਤੋਂ ਆਈ ਹੋਈ ਹੈ। ਸੰਗਤ ਇਸ ਵਕਤ ਵੀ ਪੰਜਾਬ ਤੋਂ ਆਈ ਹੋਈ ਹੈ ਔਰ ਸੰਗਤ ਇਸ ਵਕਤ ਨਾਮ ਸਿਮਰਨ ਕਰ ਰਹੀ ਹੈ, ਸਤਿਨਾਮ ਵਾਹਿਗੁਰੂ ਦਾ ਜਾਪ ਚੱਲ ਰਿਹਾ। ਆਓ ਤੁਹਾਨੂੰ ਇੱਧਰ ਤੋਂ ਲੈ ਕੇ ਚੱਲੀਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਦਾ ਜਾਪ ਚੱਲ ਰਿਹਾ। ਸੰਗਤ ਬੈਠੀ ਹੋਈ ਹੈ। ਇੱਧਰ ਜਿਹੜੀਆਂ ਮਾਤਾਵਾਂ, ਭੈਣਾਂ, ਬੀਬੀਆਂ ਨੇ, ਉਹ ਪ੍ਰਸ਼ਾਦੇ ਦੀ ਸੇਵਾ ਕਰਵਾ ਰਹੀਆਂ ਨੇ। ਤੇ ਆਓ ਤੁਹਾਨੂੰ ਇੱਥੇ ਲੈ ਕੇ ਆਈਏ। ਸੋ ਤੁਸੀਂ ਜਿਹੜੇ ਮਟਕੇ ਵੇਖ ਰਹੇ ਹੋ, ਮਿੱਟੀ ਦੇ ਮਟਕੇ ਪਏ ਨੇ ਇੱਥੇ। ਜਦੋਂ ਅਸਥਾਨ ਨਹੀਂ ਸੀ ਤਾਂ ਇੱਦਾਂ ਹੀ ਮਟਕਿਆਂ ਦੇ ਵਿੱਚ ਪਾਣੀ ਰੱਖ ਕੇ ਉਹ ਗੁਜਰਾਤੀ ਪਰਿਵਾਰ ਸੇਵਾ ਕਰਿਆ ਕਰਦਾ ਸੀ ਸੰਗਤ ਦੀ। ਤੇ ਫਿਰ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਜਿਹੜੀ ਪ੍ਰੋਬਲਮ ਚੱਲ ਰਹੀ ਸੀ ਘਰ ਦੇ ਵਿੱਚ, ਉਹ ਕਿੱਦਾਂ ਦੂਰ ਹੋਈ, ਇੱਥੇ ਬਾਬਾ ਜੀ ਕਿੱਦਾਂ ਆਏ, ਕਿੱਦਾਂ ਇਸ ਸਥਾਨ ਦੀ ਸੇਵਾ ਹੋਈ, ਆਓ ਤੁਹਾਨੂੰ ਨਾਲ ਇੱਕ ਵਾਰੀ ਦਰਸ਼ਨ ਵੀ ਕਰਵਾਈਏ ਸਥਾਨ ਦੇ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਆਓ ਤੁਹਾਨੂੰ ਅੰਦਰ ਹੁਣ ਲੈ ਕੇ ਚੱਲੀਏ ਇਸ ਸਥਾਨ ਦੇ ਅੰਦਰ। ਇਹ ਕਿਸ ਤਰੀਕੇ ਦੇ ਨਾਲ ਇੱਥੇ ਸਥਾਨ ਬਣਿਆ ਜੀ?
ਇਹ ਸਿੰਘ ਜੀ, ਸਾਡੇ ਜਿਹੜੇ ਬਜ਼ੁਰਗ ਸੀਗੇ ਸੰਤ ਬਾਬਾ ਦੀਵਾਨ ਸਿੰਘ ਜੀ, ਇੱਥੇ ਸੰਗਤਾਂ ਲਈ ਪੜਾਅ ਬਣਾਇਆ ਇਹਨਾਂ ਨੇ ਕਿ ਸੰਗਤ ਜਦੋਂ ਪੰਜਾਬ ਦੀ ਧਰਤੀ ਤੋਂ ਚੱਲਦੀ ਹੈ ਤੇ ਉੱਥੋਂ ਚੱਲ ਕੇ ਬੁਰਹਾਨਪੁਰ ਆਉਂਦੀ ਹੈ। ਬੁਰਹਾਨਪੁਰ ਇੱਥੋਂ ਇੱਕ ਸੌ ਬਿਆਲੀ ਕਿਲੋਮੀਟਰ ਹੈ ਤੇ ਇੱਥੋਂ ਹਜ਼ੂਰ ਸਾਹਿਬ ਦੋ ਸੌ ਵੀਹ ਹੈ, ਤੇ ਰਾਹ ਦੇ ਵਿੱਚ ਪੜਾਅ ਨਹੀਂ ਸੀਗਾ। ਤੇ ਜਿਹਦੀ ਅੱਜ ਇਹ ਜਗ੍ਹਾ ਹੈਗੀ ਹੈ, ਇਹ ਜਗ੍ਹਾ ਬਾਲਾਪੁਰ ਤਹਿਸੀਲ ਹੈ, ਇੱਥੋਂ ਤਿੰਨ ਕਿਲੋਮੀਟਰ ਦੂਰੀ ਤੇ। ਉਸ ਤਹਿਸੀਲ ਦੇ ਵਿੱਚ ਗੁਜਰਾਤੀ ਭਾਈ ਰਹਿੰਦਾ ਸੀਗਾ। ਤਾਂ ਉਹ ਗੁਜਰਾਤੀ ਭਾਈ ਕੀ ਆ, ਆਪਣੇ ਪੈਲੀ, ਉਹਦੇ ਕੋਲ ਸਵਾ ਸੌ ਕਿੱਲਾ ਪੈਲੀ ਸੀ ਇੱਥੇ। ਉਹਨੇ ਪੈਲੀ ਵਾਹੁਣੀ, ਪੈਲੀ ਵਾਹ ਕੇ ਜਿਹੜੀ ਸੰਗਤ ਹਜ਼ੂਰ ਸਾਹਿਬ ਜਾਂਦੀ ਸੀਗੀ, ਉਹ ਸੰਗਤਾਂ ਨੂੰ ਆਪਣੇ ਖੇਤ ਦੇ ਵਿੱਚੋਂ ਜਲ ਛਕਾਉਣਾ।
ਜਲ ਛਕਾ ਕੇ ਨਾਲੇ ਹਜ਼ੂਰ ਸਾਹਿਬ ਜਾਣ ਵਾਲਾ ਰਾਹ ਦੱਸ ਦੇਣਾ। ਤੇ ਸਾਡੇ ਬਜ਼ੁਰਗ ਜਿਹੜੇ ਸੀਗੇ, ਇੱਥੋਂ ਪੰਜ ਕਿਲੋਮੀਟਰ ਦੂਰੀ ਤੇ ਥਰਮਲ ਪਲਾਂਟ ਆ, ਤਾਂ ਥਰਮਲ ਪਲਾਂਟ ਦੇ ਵਿੱਚ ਉੱਥੇ ਨੌਕਰੀ ਕਰਦੇ ਸੀਗੇ। ਨੌਕਰੀ ਕਰਦਿਆਂ ਕਰਦਿਆਂ ਮਹਾਰਾਜ ਦਾ ਸਾਨੂੰ ਉੱਥੇ ਕੁਆਟਰ ਵੀ ਮਿਲੇ ਹੋਏ ਸੀਗੇ। ਜਿਹੜੀ ਰਿਹਾਇਸ਼ ਸੀਗੀ, ਜਿਹੜੇ ਸਰਕਾਰੀ ਕੁਆਟਰ ਸੀਗੇ, ਉਹ ਸਰਕਾਰੀ ਕੁਆਟਰਾਂ ਦੇ ਦੇ ਵਿੱਚ ਹੀ ਸਾਨੂੰ ਦੋ ਕਮਰੇ ਸੀਗੇ। ਇੱਕ ਕਮਰੇ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਸੀਗਾ ਤੇ ਇੱਕ ਕਮਰੇ ਦੇ ਅਸੀਂ ਆਪ ਛੇ ਜੀ ਰਹਿੰਦੇ ਸੀਗੇ। ਤੇ ਮਹਾਰਾਜ ਦੀ ਕਿਰਪਾ ਇੰਨੀ ਸੀਗੀ, ਜਿਹੜੇ ਸਾਡੇ ਏਰੀਏ ਦੇ, ਜਲੰਧਰ ਏਰੀਏ ਦੇ ਡਰਾਈਵਰ ਸਿੰਘ ਇਸ ਰੋਡ ਤੇ ਉਸ ਟਾਈਮ ਚੱਲਦੇ ਸੀਗੇ, ਉਹ ਹਰ ਐਤਵਾਰ ਨਾ ਉਹਨਾਂ ਨੂੰ ਬਜ਼ੁਰਗਾਂ ਨੂੰ ਸਾਡੇ ਛੁੱਟੀ ਹੁੰਦੀ ਸੀਗੀ, ਤਾਂ ਹਰ ਐਤਵਾਰ ਉਹ ਉੱਥੇ ਮਿਲਣ ਆਉਂਦੇ ਸੀਗੇ। ਇੱਥੋਂ ਪੰਜ ਰੁਪਈਏ ਦੇ ਕੇ ਆਟੋ ਵਾਲੇ ਨੂੰ ਇੱਥੇ ਚੌਂਕ 'ਚ ਗੱਡੀਆਂ ਲਾ ਦੇਣੀਆਂ, ਗੱਡੀਆਂ ਲਾ ਕੇ ਇੱਥੇ ਫਿਰ ਉੱਥੇ ਮਿਲ ਜਾਣਾ। ਉੱਥੇ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਸੀਗਾ, ਤਾਂ ਮਹਾਰਾਜ ਦੇ ਉੱਥੇ ਨਮਸਤਕ ਨਤਮਸਤਕ ਹੁੰਦੇ ਸੀਗੇ, ਦਰਸ਼ਨ ਕਰਦੇ ਸੀਗੇ ਤੇ ਨਾਲੇ ਬਜ਼ੁਰਗਾਂ ਨਾਲ ਘਰ ਦੀਆਂ ਗੱਲਾਂ ਬਾਤਾਂ ਸਾਂਝੀਆਂ ਕਰ ਲੈਣੀਆਂ। ਗੁਜਰਾਤੀ ਦੇਖਦਾ ਸੀਗਾ ਕਿ ਹਰ ਐਤਵਾਰ ਸਿੰਘ ਇਹ ਜਾਂਦੇ ਕਿੱਥੇ ਹੈ, ਕਿਉਂਕਿ ਅੱਜ ਵੀ ਸਾਡਾ ਜਿਹੜਾ ਬਾਲਾਪੁਰ ਤਹਿਸੀਲ ਹੈ, ਇੱਥੇ ਅੱਸੀ ਪਰਸੈਂਟ ਮੁਸਲਮਾਨ ਹੈ, ਵੀਹ ਪਰਸੈਂਟ ਹਿੰਦੂ ਹੈ। ਤਾਂ ਉਹ 'ਤੇ ਵਜ੍ਹਾ ਨਾਲ ਕੀ ਹੈ, ਉਹਨੂੰ ਪਤਾ ਹੀ ਨਹੀਂ ਸੀਗਾ ਕਿ ਪੰਜਾਬੀ ਭਾਈ ਕੋਈ ਇੱਥੇ ਰਹਿੰਦਾ ਹੈ। ਉਹਨੇ ਦੇਖਿਆ ਕਿ ਸਿੰਘ ਜਿਹੜੇ ਜਾਂਦੇ ਆ ਹਰ ਐਤਵਾਰ ਜਾਂਦੇ ਕਿੱਥੇ ਆ। ਜਦੋਂ ਉਹ ਸਿੰਘਾਂ ਨੂੰ ਪੁੱਛਦਾ ਹੈ ਕਿ ਵੀਰੋ, ਮੈਂ ਦੇਖ ਰਿਹਾ, ਕਹਿੰਦਾ ਹਰ ਐਤਵਾਰ ਤੁਸੀਂ ਇੱਥੇ ਚੌਂਕ ਦੇ ਵਿੱਚ ਗੱਡੀਆਂ ਲਾ ਦਿੰਦੇ ਆ, ਤੇ ਗੱਡੀਆਂ ਲਾ ਕੇ ਜਾਂਦੇ ਕਿੱਥੇ ਆ? ਸਿੰਘ ਕਹਿੰਦੇ ਅਸੀਂ ਬਾਬਾ ਜੀ ਨੂੰ ਮਿਲਣ ਜਾਈਦਾ ਹੈ, ਉੱਥੇ ਮਹਾਰਾਜ ਦਾ ਨਮਸਕਾਰਾ ਕਰੀਦੀਆਂ, ਮਹਾਰਾਜ ਦਾ ਪ੍ਰਕਾਸ਼ ਉੱਥੇ ਕੀਤਾ ਤੇ ਬਾਬਾ ਜੀ ਤੋਂ ਅਰਦਾਸਾਂ ਬੇਨਤੀਆਂ ਕਰਵਾਈ ਦੀਆਂ, ਤੇ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਵੀ ਪੂਰੀਆਂ ਕਰਦੇ ਨੇ। ਉਹ ਕਹਿੰਦਾ ਸਿੰਘਾਂ ਨੂੰ ਕਿ ਮੈਂ ਜਾ ਸਕਦਾ ਬਾਬਾ ਜੀ ਕੋਲ? ਸਿੰਘ ਕਹਿੰਦੇ ਜਾ ਸਕਦਾ ਹੈ। ਕਹਿੰਦਾ ਕੋਈ ਵੀ ਜਾ ਸਕਦਾ? ਸਿੰਘ ਕਹਿੰਦੇ ਕੋਈ ਵੀ ਜਾ ਸਕਦਾ ਹੈ। ਕਹਿੰਦਾ ਕਿਉਂਕਿ ਕਹਿੰਦਾ ਸਾਡੇ ਇੱਥੇ ਤਾਂ ਅੱਸੀ ਪਰਸੈਂਟ ਮੁਸਲਮਾਨ, ਵੀਹ ਪਰਸੈਂਟ ਹਿੰਦੂ ਹੈ। ਨਹੀਂ, ਕਹਿੰਦਾ ਗੁਰੂ ਘਰੇ ਕਹਿੰਦਾ ਕੋਈ ਵੀ ਜਾ ਸਕਦਾ, ਤੁਸੀਂ ਜਾ ਸਕਦੇ ਹੋ। ਤਾਂ ਕਹਿੰਦਾ ਜਦੋਂ ਅਗਲੀ ਵਾਰੀ ਤੁਸੀਂ ਜਾਓਗੇ, ਗੁਜਰਾਤੀ ਸਿੰਘਾਂ ਨੂੰ ਕਹਿੰਦਾ, ਤਾਂ ਮੈਨੂੰ ਨਾਲ ਲੈ ਕੇ ਜਾਇਓ। ਉਹ ਅਗਲੀ ਵਾਰੀ ਫਿਰ ਜਦੋਂ ਸਿੰਘ ਆਉਂਦੇ ਆ ਐਤਵਾਰ ਵਾਲੇ ਦਿਨ ਦੇਖ ਕੇ, ਫਿਰ ਗੁਜਰਾਤੀ ਭਾਈ ਵੀ ਬਾਬਾ ਜੀ ਨੂੰ ਮਿਲਣ ਉੱਥੇ ਚੱਲ ਜਾਂਦਾ ਹੈ। ਬਾਬਾ ਜੀ ਨੂੰ ਫਤਿਹ ਬੁਲਾਉਂਦਾ, ਫਤਿਹ ਬੁਲਾ ਕੇ ਕਹਿੰਦਾ ਬਾਬਾ ਜੀ, ਤੁਹਾਡੀ ਜਿਹੜੀ ਸੰਗਤ ਹਜ਼ੂਰ ਸਾਹਿਬ ਜਾਂਦੀ ਹੈ, ਮੈਂ ਸੰਗਤਾਂ ਨੂੰ ਆਪਣੇ ਖੇਤ ਦੇ ਵਿੱਚੋਂ ਜਲ ਵੀ ਛਕਾਉਂਦਾ, ਨਾਲੇ ਰਾਹ ਵੀ ਦੱਸਦਾ ਹੈ। ਬਾਬਾ ਜੀ ਕਹਿੰਦੇ ਤੂੰ ਤਾਂ ਬੜਾ ਕਰਮਾਂ ਵਾਲਾ ਹੈ, ਬੜਾ ਭਾਗਾਂ ਵਾਲਾ ਹੈ, ਮਹਾਰਾਜ ਨੇ ਤੇਰੇ ਤੇ ਬੜੀ ਬਖਸ਼ਿਸ਼ ਹੈ ਜਿਹੜੀ ਤੈਨੂੰ ਇਹ ਸੇਵਾ ਮਿਲੀ ਹੈ। ਉਹ ਰੋਣ ਲੱਗ ਪੈਂਦਾ ਹੈ। ਸਿੰਘ ਜਿਹੜੇ ਨਾਲ ਬੈਠੇ ਸੀਗੇ ਉਹ ਕਹਿੰਦੇ ਰੋਣਾ ਕਾਹਦੇ ਲਈ ਹੈ ਤੂੰ, ਜਿਹੜੀ ਗੱਲ ਹੈਗੀ ਉਹ ਦੱਸ। ਉਹ ਕਹਿੰਦਾ ਬਾਬਾ ਜੀ ਤੁਸੀਂ ਕਹਿੰਦੇ ਹੋ ਕਰਮ ਵਾਲਾ ਹੈ, ਭਾਗਾਂ ਵਾਲਾ, ਇੱਦਾਂ ਦੀ ਕੋਈ ਗੱਲ ਹੀ ਹੈ ਨਹੀਂ ਗੀ। ਭੈਣ ਮੇਰੀ ਬਾਬਾ ਜੀ ਕਹਿੰਦਾ ਉਨਤਾਲੀਆਂ ਸਾਲਾਂ ਦੀ ਉਹ ਵਿਆਹੁਣ ਵਾਲੀ ਹੈ, ਭਰਾ ਮੇਰਾ ਬਿਆਲੀਆਂ ਸਾਲਾਂ ਦਾ ਉਹ ਵਿਆਹੁਣ ਵਾਲਾ ਹੈ, ਤੇ ਮੇਰੀ ਆਪ ਦੀ ਉਮਰ ਛਿਆਲੀ ਸਾਲ ਹੋ ਗਏ, ਤਾਂ ਅਠਾਰਾਂ ਸਾਲ ਮੇਰੇ ਵਿਆਹ ਨੂੰ ਹੋ ਗਏ, ਤੇ ਮੇਰੀ ਔਲਾਦ ਨਹੀਂ ਹੁੰਦੀ, ਪੀੜ੍ਹੀ ਬਾਬਾ ਜੀ ਸਾਡੀ ਇੱਥੇ ਰੁਕ ਗਈ ਹੈ, ਤੇ ਤੁਸੀਂ ਕਹਿੰਦੇ ਹੋ ਕਿ ਕਰਮਾਂ ਵਾਲਾ ਹੈ, ਭਾਗਾਂ ਵਾਲਾ ਹੈ, ਇੱਦਾਂ ਦੀ ਤਾਂ ਕੋਈ ਗੱਲ ਹੀ ਹੈ ਨਹੀਂ ਗੀ। ਬਾਬਾ ਜੀ ਕਹਿੰਦੇ ਤੂੰ ਹਜ਼ੂਰ ਸਾਹਿਬ ਜਾਣ ਵਾਲੀ ਸੰਗਤ ਦੀ ਸੇਵਾ ਕਰਦਾ ਹੈ, ਮਹਾਰਾਜ ਦੀ ਤੇਰੇ ਤੇ ਬਖਸ਼ਿਸ਼ ਹੈਗੀ ਹੈ, ਤੂੰ ਇੱਦਾਂ ਕਰ, ਚਾਰ ਕਿੱਲੇ ਜ਼ਮੀਨ ਸੁੱਖ ਲਾ, ਅਸੀਂ ਇੱਥੇ ਨਿਸ਼ਾਨ ਲਾਵਾਂਗੇ, ਨਾਲੇ ਲੋਹ ਲੰਗਰ ਚਲਾਵਾਂਗੇ। ਉਹ ਕਹਿੰਦਾ ਬਾਬਾ ਜੀ ਮੈਂ ਅਠਾਰਾਂ ਸਾਲ ਵਿਆਹ ਨੂੰ ਹੋ ਗਏ, ਤੇ ਅਠਾਰਾਂ ਸਾਲਾਂ 'ਚ ਮੈਂ ਕੋਈ ਡਾਕਟਰ ਨਹੀਂ ਛੱਡਿਆ, ਕੋਈ ਵੈਦ ਨਹੀਂ ਛੱਡਿਆ, ਕੋਈ ਹਕੀਮ ਨਹੀਂ ਛੱਡਿਆ। ਇਹਨਾਂ ਚੱਕਰਾਂ ਦੇ ਵਿੱਚ ਮੈਂ ਪਹਿਲਾਂ ਹੀ ਛੇ ਕਿੱਲੇ ਪੈਲੀ ਵੇਚ ਚੁੱਕਾ ਹਾਂ, ਤੇ ਇੱਥੋਂ ਤੱਕ ਬਾਬਾ ਜੀ ਮੈਂ ਕੋਈ ਸਿਆਣਾ ਵੀ ਨਹੀਂ ਛੱਡਿਆ, ਤੇ ਜਿਹਦੇ ਖਰਚਿਆਂ ਦਾ ਕਰਕੇ ਮੈਂ ਛੇ ਕਿੱਲੇ ਪੈਲੀ ਅੱਗੇ ਵੇਚ ਚੁੱਕਾ ਹਾਂ, ਤੇ ਤੁਸੀਂ ਕਹਿੰਦੇ ਹੋ ਕਿ ਚਾਰ ਕਿੱਲੇ ਹੋਰ ਸੁੱਖ ਲਾ।
ਬਜ਼ੁਰਗ ਕਹਿੰਦੇ ਜੇ ਤੇਰੀ ਸ਼ਰਧਾ ਹੈ ਤਾਂ ਸੁੱਖ ਲਾ। ਨਹੀਂ, ਕਹਿੰਦਾ ਬਾਬਾ ਜੀ ਮੇਰਾ ਦਿਲ ਤਾਂ ਨਹੀਂ ਮੰਨਦਾ, ਜੇ ਤੁਹਾਡੇ ਕੋਲ ਕੋਈ ਦਵਾਈ ਦਾਰੂ ਹੈਗਾ ਉਹ ਮੈਨੂੰ ਦਿਓ, ਉਹ ਖਾ ਕੇ ਮੈਂ ਠੀਕ ਹੋਵਾਂ, ਘਰ ਵਾਲੀ ਠੀਕ ਹੋਏ, ਮਹਾਰਾਜ ਕਿਰਪਾ ਕਰ। ਬਜ਼ੁਰਗ ਕਹਿੰਦੇ ਨਹੀਂ, ਅਸੀਂ ਤਾਂ ਮਹਾਰਾਜ ਦੇ ਅੱਗੇ ਹੱਥ ਪੱਲਾ ਜੋੜੀਦਾ, ਨਾਕਾ ਰਗੜੀਦਾ ਹੈ, ਤਾਂ ਮਹਾਰਾਜ ਸੱਚੇ ਪਾਤਸ਼ਾਹ ਆਪ ਤਾਰਨ ਵਾਲਾ ਹੈ। ਇੰਨੀ ਗੱਲ ਸੁਣ ਕੇ ਉਸ ਟਾਈਮ ਉਹ ਚਲੇ ਜਾਂਦਾ ਹੈ। ਜਦੋਂ ਦੇਖਦਾ ਰਹਿੰਦਾ ਕਿ ਹਰ ਐਤਵਾਰ ਸਿੰਘ ਆਉਂਦੇ ਆ, ਜਾਂਦੇ ਆ, ਆ ਰਹੇ ਆ, ਜਾ ਰਹੇ ਆ, ਤਾਂ ਤੀਜੀ ਚੌਥੀ ਮਹੀਨੇ ਦੁਬਾਰੇ ਬਾਬਾ ਜੀ ਕੋਲ ਚੱਲ ਜਾਂਦਾ। ਬਾਬਾ ਜੀ ਨੂੰ ਕਹਿੰਦਾ ਕਰੋ ਬਾਬਾ ਜੀ ਅਰਦਾਸ ਬੇਨਤੀ, ਮੈਂ ਸੁੱਖ ਲੈਂਦਾ। ਚਲੋ ਜੀ, ਉਹ ਸੁੱਖ ਲੈਂਦਾ ਚਾਰ ਕਿੱਲੇ ਜ਼ਮੀਨ। ਸੁੱਖਣ ਤੋਂ ਬਾਅਦ ਦੇ ਵਿੱਚ ਮਹਾਰਾਜ ਦੀ ਕਿਰਪਾ ਇੰਨੀ ਹੁੰਦੀ ਹੈ, ਜਿਸ ਟਾਈਮ ਉਹ ਅਰਦਾਸ ਬੇਨਤੀ ਕਰਾਉਂਦਾ ਉਹਦੀ ਉਮਰ ਛਿਆਲੀ ਸਾਲ ਦੀ ਹੁੰਦੀ ਹੈ। ਡੇਢ ਸਾਲਾਂ ਬਾਅਦ ਇਕੱਠੇ ਹੀ ਦੋ ਨੂੰ ਪੁੱਤਰ ਹੁੰਦੇ ਆ, ਉਦੋਂ ਉਹਦੀ ਉਮਰ ਜਿਹੜੀ ਹੈ ਸਾਢੇ ਸੰਤਾਲੀ ਸਾਲ ਦੀ ਹੁੰਦੀ ਹੈ।
ਸਾਢੇ ਸੰਤਾਲੀ ਸਾਲ ਦੀ ਉਮਰ ਦੇ ਵਿੱਚ ਦੋ ਜੋੜੇ?
ਦੋ ਜੋੜੇ ਹੁੰਦੇ, ਦੋ ਜੋੜੇ ਹੁੰਦੇ ਆ, ਦੋ ਜੋੜੇ ਹੁੰਦੇ ਆ, ਮਹਾਰਾਜ ਦੀ ਕਿਰਪਾ ਹੁੰਦੀ ਹੈ।
ਠੀਕ ਹੈ ਜੀ।
ਹੁਣ ਤੁਹਾਡੇ ਮੇਰੇ ਵਰਗਾ ਜਿਹੜਾ ਹੁੰਦਾ ਹੈ, ਜਿੱਥੇ ਮਹਾਰਾਜ ਦੇ ਆਪਾਂ ਅਰਦਾਸਾਂ ਬੇਨਤੀਆਂ ਕਰਵਾਈਏ, ਉੱਥੇ ਜਾ ਕੇ ਜਦੋਂ ਨਤਮਸਤਕ ਹੁੰਦੇ ਆ, ਇਹ ਜਾਂਦਾ ਹੀ ਨਹੀਂ। ਦਿਲ ਦੇ ਵਿੱਚ ਲਾਲਚ ਆ ਜਾਂਦਾ ਹੈ ਕਿ ਮੈਨੂੰ ਹੁਣ ਜ਼ਮੀਨ ਦੇਣੀ ਪੈਣੀ ਹੈ, ਉਹ ਜਾਂਦਾ ਹੀ ਨਹੀਂ ਬਾਬਾ ਜੀ ਕੋਲ। ਮਹਾਰਾਜ ਦੀ ਕਿਰਪਾ ਦੇਖੋ, ਬੱਚੇ ਹੌਲੀ ਹੌਲੀ ਵੱਡੇ ਹੁੰਦੇ ਆ। ਵੱਡੇ ਹੋਣ ਤੋਂ ਬਾਅਦ ਜਿੱਦਾਂ ਹੀ ਸਤਾਰ੍ਹਵੇਂ ਮਹੀਨੇ 'ਚ ਲੱਗਦੇ ਆ, ਉਹਦੇ ਵਿੱਚੋਂ ਇੱਕ ਮੁੰਡਾ ਚੜ੍ਹਾਈ ਕਰ ਜਾਂਦਾ ਹੈ। ਜਦੋਂ ਚੜ੍ਹਾਈ ਕਰ ਜਾਂਦਾ ਹੈ, ਇਹ ਗੱਲ ਉਹਦੇ ਭੈਣ ਭਰਾਵਾਂ ਨੂੰ ਪਤਾ ਲੱਗਦੀ ਜਿਨ੍ਹਾਂ ਦੇ ਵਿਆਹ ਨਹੀਂ ਸੀ ਹੁੰਦੇ। ਉਹ ਦੋਨਾਂ ਨੂੰ ਪਤਾ ਜਦੋਂ ਲੱਗਦਾ ਹੈ ਕਿ ਬਾਬਾ ਜੀ ਹੁਣਾਂ ਕੋਲ ਗਏ ਸੀ, ਕੋਈ ਪੰਜਾਬੀ ਬਾਬਾ ਜੀ ਸੀਗੇ, ਉੱਥੇ ਇਹਨੇ ਅਰਦਾਸਾਂ ਬੇਨਤੀਆਂ ਕਰਵਾਈਆਂ, ਜ਼ਮੀਨ ਸੁੱਖੀ, ਬਾਅਦ ਦੇ ਵਿੱਚ ਮੁੱਕਰ ਗਿਆ। ਉਹ ਦੋਨੇ ਭੈਣ ਭਰਾ ਮਿਲ ਕੇ ਫਿਰ ਬਾਬਾ ਜੀ ਕੋਲ ਜਾਂਦੇ ਆ। ਬਾਬਾ ਜੀ ਨੂੰ ਫਤਿਹ ਬੁਲਾਉਂਦੇ, ਫਤਿਹ ਬੁਲਾ ਕੇ ਕਹਿੰਦੇ ਬਾਬਾ ਜੀ ਬਖਸ਼ੋ, ਜਿਹੜੀਆਂ ਮਹਾਰਾਜ ਨੇ ਦਾਤਾਂ ਸਾਡੇ ਵੱਡੇ ਭਾਈ ਸਾਹਿਬ ਨੂੰ ਦਿੱਤੀਆਂ ਸੀਗੀਆਂ, ਉਹਦੇ ਵਿੱਚੋਂ ਇੱਕ ਮੁੰਡਾ ਚੜ੍ਹਾਈ ਕਰ ਗਿਆ। ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ, ਘਬਰਾਓ ਨਾ, ਜਦ ਤੱਕ ਤੁਹਾਡੇ ਭਾਈ ਦੀ ਜ਼ਿੰਦਗੀ ਹੈਗੀ ਹੈ ਉਦੋਂ ਤੱਕ ਉਹ ਮੁੰਡਾ ਉਹਨਾਂ ਨੂੰ ਸਾਥ ਦਊਗਾ। ਕਹਿੰਦੇ ਉਹਦੇ ਪੋਤੇ ਪੋਤੀਆਂ ਵੀ ਦੇਖ ਕੇ ਜਾਊਗਾ, ਤੁਸੀਂ ਘਬਰਾਓ ਨਾ। ਦੋਨੇ ਭੈਣ ਭਰਾ ਕਹਿੰਦੇ ਨਹੀਂ ਬਾਬਾ ਜੀ, ਤੁਸੀਂ ਇੱਦਾਂ ਕਰੋ, ਸਾਡੀ ਅਰਦਾਸ ਬੇਨਤੀ ਕਰੋ ਕਿ ਸਾਡੀ ਵਿਆਹ ਹੁਣ ਜ਼ਮੀਨਾਂ 'ਚ ਹਿੱਸੇ ਪੈਣ, ਉਹਨੇ ਜੋ ਕੁਝ ਵੀ ਸੁੱਖਣਾ ਸੁੱਖੀ ਸੀ ਸਾਡੇ ਭਾਈ ਨੇ, ਉਹ ਸੁੱਖਣਾ ਅਸੀਂ ਲਾਵਾਂਗੇ। ਬਜ਼ੁਰਗ ਕਹਿੰਦੇ ਤੁਸੀਂ ਸੁੱਖਣਾ ਲਾਉਣ ਨੂੰ ਰਹਿਣ ਦਿਓ, ਅੱਗੇ ਵੀ ਤੁਹਾਡੇ ਭਰਾ ਨੇ ਸੁੱਖਣਾ ਸੁੱਖੀ ਸੀਗੀ, ਉਹਦੇ ਕੁਸ਼ਟ ਅਸੀਂ ਭੁਗਤ ਚੁੱਕੇ ਆ, ਹੁਣ ਅੱਜ ਫਿਰ ਤੁਸੀਂ ਸੁੱਖਣਾ ਸੁੱਖੋਗੇ, ਮੈਂ ਅਰਦਾਸ ਬੇਨਤੀ ਕਰ ਦਿੰਦਾ, ਮਹਾਰਾਜ ਕਰੂਗਾ ਕਿਰਪਾ। ਜਿਸ ਟਾਈਮ ਬਾਬਾ ਜੀ ਉਹਨਾਂ ਦੀ ਅਰਦਾਸ ਬੇਨਤੀ ਕਰ ਦਿੰਦੇ, ਉਦੋਂ ਉਹ ਕੁੜੀ ਦੀ ਉਮਰ ਹੁੰਦੀ ਬਿਆਲੀ ਸਾਲ ਤਾਂ ਭਰਾ ਹੁੰਦਾ ਹੈ ਚੁਤਾਲੀਆਂ ਸਾਲਾਂ ਦਾ। ਪੰਜ ਮਹੀਨੇ ਦੇ ਵਿੱਚ ਦੋਨੇ ਭੈਣ ਭਰਾ ਦੇ ਵਿਆਹ ਹੋ ਜਾਂਦੇ, ਜਿਹੜੇ ਇੰਨੇ ਸਾਲਾਂ ਦੇ ਵਿਆਹ ਨਹੀਂ ਸੀ ਹੁੰਦੇ।
ਕਿਆ ਬਾਤ ਹੈ।
ਦੋਨੇ ਪੰਜ ਪੰਜ ਮਹੀਨੇ ਦੋਨੇ ਭੈਣ ਭਰਾ ਦੇ ਵਿਆਹ ਹੋ ਜਾਂਦੇ ਆ, ਸਾਲ ਦੇ ਵਿੱਚ ਵਿੱਚ ਜ਼ਮੀਨਾਂ 'ਚ ਹਿੱਸੇ ਪੈ ਜਾਂਦੇ ਆ। ਹਿੱਸੇ ਪੈਣ ਤੋਂ ਬਾਅਦ ਦੇ ਦੋਨੇ ਭੈਣ ਭਰਾ ਕੀ ਕਰਦੇ ਆ, ਜਿਹੜੀ ਜ਼ਮੀਨ ਦੋਨੇ ਭੈਣ ਭਰਾਵਾਂ ਦੇ ਹਿੱਸਿਆਂ ਦੇ ਵਿੱਚ ਆਉਂਦੀ ਹੈ, ਕਿਉਂਕਿ ਉਹ ਸਵਾ ਸੌ ਕਿੱਲਾ ਪੈਲੀ ਹੁੰਦੀ ਉਹਨਾਂ ਦੇ ਕੋਲ, ਉਹ ਜਿਹੜੀ ਜ਼ਮੀਨ ਦੋਨੇ ਭੈਣ ਭਰਾਵਾਂ ਦੇ ਹਿੱਸੇ 'ਚ ਆਉਂਦੀ, ਉਹਦੇ ਵਿੱਚੋਂ ਦੋ ਕਿੱਲੇ ਥਾਂ, ਇੱਕ ਕਿੱਲੇ ਭੈਣ ਦਾ ਤੇ ਇੱਕ ਕਿੱਲਾ ਭਰਾ ਦਾ, ਇੱਦਾਂ ਦੋ ਕਿੱਲੇ ਥਾਂ ਉਹ ਬਾਬਾ ਜੀ ਨੂੰ ਫਿਰ ਦਾਨ 'ਚ ਦਿੰਦੇ ਆ। ਬਾਬਾ ਜੀ ਇੱਥੇ ਨਿਸ਼ਾਨ ਲਾਉਂਦੇ ਆ, ਲੋਹ ਲੰਗਰ ਸ਼ੁਰੂ ਕਰ ਦਿੰਦੇ ਆ। ਪਹਿਲਾ ਪ੍ਰਕਾਸ਼ ਜਿਹੜਾ ਹੈ ਕਪਾਹ ਦੀਆਂ ਛੈਟੀਆਂ ਝੋਪੜੇ ਦੇ ਵਿੱਚ ਹੁੰਦਾ ਹੈ ਤੇ ਹੌਲੀ ਹੌਲੀ ਸੰਗਤ ਜੁੜੀ ਜਾਂਦੀ ਹੈ। ਜਦੋਂ ਫਿਰ ਬਾਬਾ ਜੀ ਇੱਥੋਂ ਰਿਟਾਇਰ ਹੁੰਦੇ ਆ, ਉਨਤਾਲੀਆਂ ਸਾਲਾਂ ਦੀ, ਚਾਲੀਆਂ ਸਾਲਾਂ ਦੀ ਨੌਕਰੀ ਕਰਕੇ ਰਿਟਾਇਰਮੈਂਟ ਦਾ ਫੰਡ ਫੰਡ ਮਿਲਦਾ ਹੈ ਚਾਲੀ ਬਿਆਲੀ ਲੱਖ ਰੁਪਈਆ। ਉਹ ਜਿਹੜਾ ਰਿਟਾਇਰਮੈਂਟ ਦਾ ਫੰਡ ਮਿਲਦਾ, ਜਮ੍ਹਾਂ ਪੂੰਜੀ ਜਿਹੜੀ ਪੂਰੇ ਜ਼ਿੰਦਗੀ ਦੀ ਹੁੰਦੀ ਹੈ, ਉਹਦੀ ਚੱਕ ਕੇ ਬਾਬਾ ਜੀ ਫਿਰ ਬਿਲਡਿੰਗ ਬਣਾ ਦਿੰਦੇ ਆ।
ਤੇ ਸਿੰਘ ਸਾਹਿਬ, ਬਾਬਾ ਜੀ ਬਾਰੇ ਜ਼ਰੂਰ ਦੱਸੋ ਜੀ। ਬਾਬਾ ਜੀ ਜਿੱਦਾਂ ਜੋਬ ਕਰਦੇ ਸੀ ਤੇ ਅੱਗੇ ਜਿਹੜਾ ਤੁਹਾਡਾ ਪਰਿਵਾਰ ਹੈ, ਅਸੀਂ ਸੁਣਿਆ ਵੀ ਤੁਸੀਂ ਵੀ ਕਾਫੀ ਐਜੂਕੇਟਿਡ ਹੋ ਤੇ ਬਾਬਾ ਜੀ ਵੀ, ਹੈ ਨਾ?
ਹਾਂਜੀ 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 ਬਾਬਾ ਜੀ ਨਾ ਇੱਥੇ ਬਾਬਾ ਜੀ ਇੰਜੀਨੀਅਰ ਹੋ ਕੇ, ਅਸਿਸਟੈਂਟ ਇੰਜੀਨੀਅਰ ਹੋ ਕੇ ਰਿਟਾਇਰ ਹੋਏ ਸੀਗੇ।
ਠੀਕ ਹੈ ਜੀ।
ਤਾਂ ਅੱਗੇ ਫਿਰ ਮੈਂ ਵੀ ਬੀ ਫਾਰਮੇਸੀ ਕੀਤੀ ਸੀਗੀ, ਦੋ ਹਜ਼ਾਰ ਤੇਰਾਂ ਤੱਕ ਮੈਂ ਵੀ ਜੋਬ ਕੀਤਾ ਸੀਗਾ।
ਜੀ।
ਜੋਬ ਕਰਕੇ ਫਿਰ ਚਲੋ ਬਜ਼ੁਰਗਾਂ ਦੀ ਸਿਹਤ ਇੱਦਾਂ ਹੋਣ ਦੀ ਵਜ੍ਹਾ ਨਾਲ ਫਿਰ ਮਾਤਾ ਵੀ ਢਿੱਲੇ ਰਹਿੰਦੇ ਸੀਗੇ। ਬਾਅਦ ਦੇ ਵਿੱਚ ਫਿਰ ਅਸੀਂ ਇੱਥੇ ਹੀ ਮਹਾਰਾਜ ਦੀ ਸੇਵਾ ਦੇ ਵਿੱਚ ਲੱਗ ਗਏ।
ਤੇ ਬਾਬਾ ਜੀ ਦੀ ਜਿਹੜੀ ਨੇਤਰਾਂ ਦੀ ਜੋਤ ਹੈ ਜੀ,
ਇਹ ਨੇਤਰਾਂ ਦੀ ਜੋਤ ਇੱਦਾਂ ਹੋਈ ਸੀਗੀ, ਜਦੋਂ ਇੱਥੋਂ ਸੰਗਤ ਭੁਗਤਾ ਕੇ ਜਾਂਦੇ ਸੀਗੇ, ਰਾਤ ਦਾ ਸਮਾਂ ਸੀਗਾ, ਦੋ ਢਾਈ ਵੱਜ ਗਏ ਸੀ, ਡੇਢ ਦੋ ਵਜੇ ਦੇ ਸਮਾਂ ਸੀਗਾ। ਜਿੱਥੇ ਰਹੇ ਸੀਗੇ, ਜਿੱਥੇ ਸਾਡੇ ਕੁਆਟਰ ਸੀਗੇ, ਸਰਕਾਰੀ ਤੌਰ 'ਤੇ ਕੁਆਟਰ ਸੀਗੇ, ਅਤੇ ਕੁਆਟਰਾਂ ਨੂੰ ਨਾ ਇੱਕ ਫਾਟਕ ਹੁੰਦਾ ਸੀਗਾ, ਗੇਟ ਹੁੰਦਾ ਸੀ ਕਲੋਨੀ ਦਾ। ਉਹ ਗੇਟ ਅੱਧਾ ਖੁੱਲ੍ਹਾ ਸੀਗਾ ਤਾਂ ਅੱਧਾ ਬੰਦ ਸੀਗਾ। ਉਹ ਮੋਟਰਸਾਈਕਲ 'ਤੇ ਜਾਂਦੇ ਸੀਗੇ, ਰਾਤ ਦਾ ਸਮਾਂ ਸੀਗਾ, ਪਤਾ ਲੱਗਾ ਨਹੀਂ, ਉਹ ਲੱਗਾ ਸੀ ਇਹਨਾਂ ਦੇ ਮੱਥੇ ਦੇ ਵਿੱਚ। ਉੱਥੇ ਹੀ ਜਦੋਂ ਡਿੱਗੇ ਆ ਤਾਂ ਉੱਥੇ ਢਾਈ ਤਿੰਨ ਘੰਟੇ ਉੱਥੇ ਹੀ ਪਏ ਰਹੇ। ਤਾਂ ਬਾਅਦ ਵਿੱਚ ਆਪਰੇਸ਼ਨ ਵੀ ਕਾਫੀ ਕੀਤੇ ਸੀਗੇ। ਉਹ ਹੌਲੀ ਹੌਲੀ ਨਿਗਾਹ ਜਾਂਦੀ ਜਾਂਦੀ ਨਾ ਫਿਰ ਇਹਨਾਂ ਦੀ ਦੋ ਹਜ਼ਾਰ ਚਾਰ ਤੱਕ ਪੂਰੀ ਨਿਗਾਹ ਚਲੀ ਗਈ ਸੀਗੀ। ਤਾਂ ਬਾਅਦ ਦੇ ਵਿੱਚ ਰਿਟਾਇਰਮੈਂਟ ਤਾਂ ਚਲੋ ਹੁਣ ਦੋ ਸਾਲ ਬਾਅਦ ਦੇ ਵਿੱਚ ਹੋਏ ਆ, ਪਰ ਉਹ ਸਰਕਾਰਾਂ ਨੇ ਵੀ ਉਸ ਟਾਈਮ ਇੱਥੇ ਦੇ ਅਫਸਰ ਸੀਗੇ, ਉਹ ਵਧੀਆ ਸੀਗੇ, ਫਿਰ ਇਹਨਾਂ ਦਾ ਜਿਹੜਾ ਰਿਟਾਇਰਮੈਂਟ ਦਾ ਦੋ ਸਾਲ ਦਾ ਸਮਾਂ ਸੀਗਾ ਉਹ ਕੱਢ ਦਿੱਤਾ ਸੀਗਾ। ਉਹਨਾਂ ਦਾ ਨਿਤਨੇਮ ਸੀਗਾ ਕਿ ਰਾਤ ਨੂੰ ਸਾਢੇ ਬਾਰਾਂ ਵਜੇ ਇਸ਼ਨਾਨ ਕਰਨਾ, ਇੱਕ ਵਜੇ ਮਹਾਰਾਜ ਦੇ ਹਜ਼ੂਰੀ 'ਚ ਆ ਜਾਣਾ, ਤੇ ਇੱਕ ਪੈਰ ਦੇ ਉੱਤੇ ਖੁੰਡੀ ਲਾ ਕੇ ਉਹਨਾਂ ਨੇ ਸਵੇਰੇ ਜਦੋਂ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀਗਾ ਸਾਢੇ ਚਾਰ ਵਜੇ ਤੱਕ ਫਿਰ ਮਹਾਰਾਜ ਦੇ ਹਜ਼ੂਰੀ ਦੇ ਵਿੱਚ ਹੀ ਰਹਿਣਾ, ਰਾਤ ਨੂੰ ਇੱਕ ਵਜੇ ਤੋਂ ਲੈ ਕੇ ਸਵੇਰੇ ਸਾਢੇ ਚਾਰ ਵਜੇ ਤੱਕ। ਹੁਣ ਜਦ ਲੋਕ ਕਰੋਨਾ ਦਾ ਕਰਕੇ ਫਿਰ ਉਦੋਂ ਉਸ ਟਾਈਮ ਨਹੀਂ ਹੈ, ਪਰ ਉਹਨਾਂ ਦਾ ਇਹ ਨਿਤਨੇਮ ਸੀਗਾ, ਰਾਤ ਨੂੰ ਇਹਨਾਂ ਨੇ ਹਜ਼ੂਰੀ ਦੇ ਵਿੱਚ ਆ ਜਾਣਾ, ਰਾਤ ਨੂੰ ਸਾਢੇ ਬਾਰਾਂ ਵਜੇ ਇਸ਼ਨਾਨ ਕਰਕੇ ਇੱਕ ਵਜੇ ਤੋਂ ਫਿਰ ਹਜ਼ੂਰੀ ਦੇ ਵਿੱਚ ਸਵੇਰੇ ਸਾਢੇ ਚਾਰ ਵਜੇ ਤੱਕ, ਜਦ ਤੱਕ ਮਹਾਰਾਜ ਦਾ ਪ੍ਰਕਾਸ਼ ਨਹੀਂ ਹੁੰਦਾ, ਫਿਰ ਹਜ਼ੂਰੀ 'ਚ ਹੀ ਰਹਿਣਾ।
ਇਸ ਵਕਤ ਦੇਖੋ ਜੀ ਆਪ ਜੀ। माता जी, आपका नाम जान सकता हूँ जी? आपका नाम जान सकता हूँ? क्या नाम है आपका?
ताराबाई इंगोले।
ताराबाई निगोले।
इंगोले।
आप यहाँ गुरुद्वारा साहिब में माथा टेकने आते हैं?
यहाँ सेवा करने को है मैं।
अच्छा, सेवा करने के लिए।
तीन साल हो गए मेरे को, तीन तीन साल, एक चौथा साल लगा।
तीन साल हो गए। अच्छा, जब जहाँ संगत आती है पंजाब से, कैसा लगता है आपको?
अच्छा लगता है।
अच्छा लगता है।
हम्म।
हाँ, माता जी का लिया था मैंने फोटो। सो माता जी भी अच्छे सेवा करते ने और भाई साहब भी यहाँ सेवा करते हैं। आ, और भाई साहब का नाम है सूरज, है ना?
इंगोले भाई।
हाँ, थोड़ा सा बता दीजिए अपने बारे में। मराठी मूल के हैं तो आप पंजाबी भी बहुत अच्छी समझते हैं और बोलते भी हैं, है ना?
हाँ, घाटी हूँ मैं। हाँ हाँ
बीच में शब्द बहुत अच्छे बोलते हैं पंजाबी वाले, पिंड भी बोलते हैं, बहुत कुछ बोलते हैं।
हाँ हाँ।
इतना कुछ कैसे सीख लिया फिर आपने?
मेरे को चालीस साल हो गए बरोबर जी। मैं मिस्त्री काम करता था, ग्राउंड मिस्त्री हत्ते का मिस्त्री काम करता, मिस्त्री हाथ ले तो रुक गया तो रुक गया, तो बाबा को फर्ज रखे सेवादार अच्छा है, रोको रोक दो।
मिस, मिस्त्री का? हाँ, अच्छा अच्छा, तो भा, भाई साहब मिस्त्री का काम करते थे तो?
माता ही बोला रोक दो रोक दो। नहीं नहीं, मैं मिस्त्री हाथ ले काम करता, लेबर बोल के।
अच्छा, लेबर काम का।
लेबर लेबर
लेबर का काम करते थे। बाबा जी को आप बहुत अच्छे लगे तो बाबा जी ने आपको पक्का ही रख लिया।
पक्के रख लिया, माता ने रख लिया, उन्होंने सब रख लिया।
क्या बात है, क्या बात।
ये तो सेवा किसको मिलती नहीं बाबा जी। जो
हाँ, जिसके कर्मों में सेवा हो उसी को मिलती है।
अब मेरे को काका भी मिल गया, काका को बच्चा हो गया, काका यहाँ लगा दिया बाबा जी ने कंपनी में।
हाँ हाँ, ठीक है ठीक है ठीक है ठीक है ठीक है।
आप महाराष्ट्र के?
अभी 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 आप यहाँ पे निशान साहिब की भी सेवा करवा रहे थे।
सबकी सबकी सेवा करते हम, जिसकी बोले उसकी सेवा करते हम।
हाँ, क्या बात, हाँ <laughs> क्या बात है।
तुम्हारी सेवा करना पड़ता क्या?
और इनके इनका मिजाज ना इतना अच्छा मिजाज है आपका,
क्या बात है, कितना प्यार है।
हाँ,
भगवान ना आपको पता नहीं क्या क्या दिया हुआ है भगवान ने आपको।
मेरे को कुछ नहीं चाहिए, सिर्फ मेरे को मोहब्बत बस वही चाहिए।
हाँ, अरे मोहब्बत ही तो सबसे बड़ी चीज है।
<laughs> वही है,
जिन प्रेम कियो तिन ही प्रभ पायो।
कुछ नहीं, रोटी कपड़ा कुछ नहीं, सिर्फ मोहब्बत है, सब कुछ मिल गया।
देखो
हमारा ही पेटा मेरा एक किलोमीटर है।
अच्छा, गांव यहाँ से एक किलोमीटर है।
हाँ
और सिखों, आप सिखों के गुरुद्वारे में सेवा करते हैं।
हाँ हाँ,
वे, वैसे मूल रूप से आपका धर्म क्या है? वैसे हिंदू है, बुद्ध समाज के हैं।
बुद्ध समाज के, बुद्ध समाज के।
तो आप सिखों सिखों में कैसे इंस्पायर हो गए सेवा करने का?
मैं यहाँ सेवा करता था, मिस्त्री हाथ लेबर का काम करता था, तो रुक गया तो रुक गया मैं यहाँ।
हाँ, रुक गया रुक गया।
रुक गया तो रुक गया, बाबा जी ने रख लिया पक्का, इनका स्वभाव देख के रख लिया होगा।
हाँ <laughs>
क्या कैसा लगता है?
मेरा तो रोशनी बोलते यहाँ से हलने का नहीं, मेरा दिल बोलता है रुक जाना, पर वो क्या पेड़ा हाँ ना, फैमिली घर है, बच्चा सब सब सब।
अच्छा, आप फैमिली भी साथ में, बच्चा सब है, यही सेवा करते हो आप?
हाँ,
कैसा लगता है मन को?
मेरा दिल तो बोलता है ऐसे हलने का नहीं, पर वो कभी कभी दिल लगता है घर जाना भी लगता नहीं इंसान को।
हाँ, वो मजबूरी है, वो भी जिम्मेदारी है।
हाँ
अच्छा, मुझे एक बात बताइए, जो अभी आप पंजाबी भी बोल रहे थे बहुत अच्छी, तो थोड़ा सा मैं चाहता हूँ कि आप मराठी में कुछ बोलें हमारे साथ।
हाँ,
मैं मैं चाहता हूँ कि मैं समझ पाता हूँ, मराठी नहीं।
मराठी बता दो।
तर क्या काय केलं, जेवण केलं का, नाश्ता किया क्या, रोटी खाना खाए क्या, तो जेवण केलं का, तो चाय पिए क्या, बोले चाय पिए क्या आपने।
हाँ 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 हाँ, अच्छा, ठीक है ठीक है ठीक है ठीक है ठीक है ठीक है
छोड़ इसको, छोड़ छोड़ दो। हाँ, इसका पंजाबी पंजाबी कैसे सीखा आपने महाराष्ट्र में रहते हुए?
ऐसी बात है। पंजाब मेरे को चालीस साल हो गए बाबा यहाँ पर।
और पंजाबी भी सीख गए थे?
हाँ, मिस्त्री हाथ लेबर काम करता था मैं, तो रुक गया तो रुक गया।
ठीक है। बाबा जी पंजाबी बोलते थे तो तो सुन सुन के पंजाबी भी आ गई।
हाँ, बाबा मेरे को बताते थे। हाँ हाँ, मेरे को कुछ नहीं चाहिए,
वाहिगुरु का जाप करते हो आप? हाँ
क्या बात है,
मोहब्बत ये सबसे बड़ी मोहब्बत है बाबा जी।
हाँ क्या बात है, क्या
ये मेरा हमारा कुछ काम का नहीं, सब छोड़ के जाना बंदे को। और बाबा ने क्या ले गए साथ में,
हाँ
बिल्कुल,
क्या ले गए बाबा जी ने, तीन क्विंटल लकड़ और चले गए बाबा जी।
थी आप?
और बाबा जी मोहब्बत बोला, अभी मेरा पिताजी था वो,
अच्छा
मेरी मामा मम्मी डैडी मैंने देखा भी नहीं मैंने।
हाँ।
अच्छा,
ये मेरे माता पिता, ये मेरे पिताजी, मम्मी भी
आप आपके माता पिता की आप बता रहे थे कि ज- जो उनकी डेथ जल्दी हो गई थी, जल्दी गुजर गए थे वो।
नहीं। हाँ पूरे हो गए, हाँ हाँ जल्दी हो गए। मैं समझा हूँ आठ साल का मेरी।
अच्छा,
इतना प्यार अपने लोगों से नहीं मिला जितना गुरु बाबा से मिला, गुरुद्वारे से मिला।
<laughs> सबसे मिल गया मेरे को, सबसे मोहब्बत है मेरे को।
क्या बात है। ਦੇਖੋ ਕਈਆਂ ਨੂੰ ਪਰਮਾਤਮਾ ਖਜ਼ਾਨਾ ਦੇ ਦਿੰਦਾ, ਭਰ ਕੇ ਖਜ਼ਾਨਾ।
नहीं नहीं, खजाना नहीं चाहिए, सिर्फ मेरे को मोहब्बत।
हाँ, मोहब्बत चाहिए।
हाँ, मोह अरे मोहब्बत, अरे मोहब्बत का खजाना है आपके पास।
क्या बात है, क्या।
ਸੋ ਦੋਸਤੋ, ਕਹਿੰਦੇ ਆ ਕਿ ਮੁਹੱਬਤ ਨਾ ਬੜੀ ਚੀਜ਼ ਹੁੰਦੀ ਹੈ। मोहब्बत के लिए कुछ खास दिल मखसूस होते हैं। ये वो नगमा है जो हर साज पे गाया नहीं जाता। मोहब्बत असल में मकमूर वो राज़े हकीकत है, समझ में आ गया है फिर भी समझाया नहीं जाता।
वाहेगुरु वाहेगुरु फतेह।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ये फिर मोहब्बत मिल गई, सब कुछ मिल गया बाबा जी।
क्या बात है, जिसका मोहब्बत मिल गई कहते सब कुछ मिल गया।
अभी देखो काका को काका हो गया, शादी हो गई, सबकी शादी ब्याह करके बढ़ गए मैं।
हाँ हाँ।
फिर घर वाले को सिर्फ हर एक गोली सर्वे सवेरे देना पड़ता, उसकी भी बीपी बढ़ती है कम होती है घर वाले की।
अच्छा अच्छा जी, ठीक है
फिर भी मैं क्या उसको बच्चे की तरह पाल लेता मैं।
ठीक है ठीक है ठीक है। देखो कितना कहते हैं अपनी घरवाली ਨੂੰ बच्चे की तरह पाल रहा हूँ मैं। क्या बात है, क्या बात है। देखो वाकई मोहब्बत का खजाना है आपके पास।
औ- औरत है तो आदमी है, आदमी ने हाँ, वो है तो अपनी शान है, वो ने तो शान भी नहीं अपनी।
क्या बात है, क्या बात है, क्या बात है। ਦੇਖੋ क्या बात है, ਹੈ ਨਾ, ਕਿੰਨੀ ਗਹਿਰੀਆਂ ਗੱਲਾਂ ਕੀਤੀਆਂ। ਬਹੁਤ ਅੱਛਾ ਲੱਗਾ ਭਾਈ ਸਾਹਿਬ ਆਪਸੇ ਬਾਤ ਕਰਕੇ। ਅੱਛਾ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹ ਇੱਥੇ ਜਿਹੜੀ ਸੇਵਾ ਕਰਵਾਈ ਸੀ, ਇੱਥੇ ਇੱਕ ਗੁਜਰਾਤੀ ਪਰਿਵਾਰ ਹੋਇਆ ਕਰਦਾ ਸੀ ਪਹਿਲਾਂ।
ये पेड़ था उसका खेत था उसका, इसमें क्या खेत ले बाबा जी ने।
ਹਾਂ, ਇਹ ਉਸਕੀ ਜਗ੍ਹਾ ਥੀ। ਫਿਰ ਬਾਅਦ ਦੇ ਵਿੱਚ ਕਿੱਦਾਂ ਉਸ ਗੁਰ- ਗੁਜਰਾਤੀ ਪਰਿਵਾਰ ਨੇ ਫਿਰ ਇਸ ਸਥਾਨ ਦੀ ਸੇਵਾ ਕੀਤੀ। ਅਸੀਂ ਇਸ ਵਕਤ ਮਹਾਰਾਸ਼ਟਰ ਦੇ ਵਿੱਚ ਮੌਜੂਦ ਹਾਂ ਔਰ ਇਸ ਪੁਆਇੰਟ ਦੇ ਉੱਤੇ ਤੁਸੀਂ ਦੇਖੋ, ਬੜੇ ਜਿਹੜਾ ਪੁਆਇੰਟ ਹੈ ਨਾ ਇਹ, ਇੱਕ ਮਿੰਟ ਆ, ਸੂਰਜ ਜੀ ਆਏਂਗੇ ਆਪ, ਟਰੱਕ ਆ ਰਹੇ ਹੈ। ਦੇਖੋ ਰਸਤਾ ਉਧਰ ਤੋਂ ਆ ਰਿਹਾ ਹੈ। ਜਿਹੜੀ ਸੰਗਤ ਨੇ ਹਜ਼ੂਰ ਸਾਹਿਬ ਜਾਣਾ ਹੁੰਦਾ ਨਾ, ਇੱਥੋਂ ਹੀ ਟਰਨ ਹੁੰਦੀ ਹੈ। यहीं से होता है ਟਰਨ, है ना?
हाँ, यहाँ से, यहाँ से पुले के बाद से ਹਜ਼ੂਰ ਸਾਹਿਬ।
उसके बाद सीधा ਫਿਰ ਹਜ਼ੂਰ ਸਾਹਿਬ ਹੈ। ਇਸ ਤੋਂ ਬਾਅਦ ਇਹ ਅਕੋਲਾ ਪੈਂਦਾ ਹੈ, ਜ਼ਿਲ੍ਹਾ ਅਕੋਲਾ। ਉਸ ਤੋਂ ਬਾਅਦ ਫਿਰ ਇਹ ਪੁਆਇੰਟ ਦੇ ਉੱਤੇ ਹੈ, ਬਿਲਕੁਲ ਮੋੜ ਦੇ ਉੱਤੇ ਗੁਰਦੁਆਰਾ ਸਾਹਿਬ ਹੈ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਇਹ ਇਹ ਜਿਹੜਾ ਸਥਾਨ ਹੈ ਜੀ, ਇਹ ਪੈਂਦਾ ਹੈ
ਇਹ ਤਹਿਸੀਲ ਬਾਲਾਪੁਰ, ਜ਼ਿਲ੍ਹਾ ਅਕੋਲਾ, ਮਹਾਰਾਸ਼ਟਰ। ਇੱਥੋਂ hazoorsahib ਦੋ ਸੌ ਵੀਹ ਕਿਲੋਮੀਟਰ ਹੈ। ਤਾਂ ਪਿੱਛੇ ਗੁਰਦੁਆਰਾ ਬੜੀ ਸੰਗਤ ਬਰਹਾਨਪੁਰ, ਜਿੱਥੇ ਮਹਾਰਾਜ ਨੇ ਸੁਨਹਿਰੀ ਅੱਖਰਾਂ ਦੇ ਵਿੱਚ ਦਸਤਖਤ ਕੀਤੇ ਹੋਏ ਹੈ। ਸ਼ਾਇਦ ਸੰਗਤ ਹੋ ਸਕਦਾ ਦਰਸ਼ਨ ਕਰਕੇ ਆਈ ਹੋਣੀ ਹੈ।
ਜੀ। ਹਾਂਜੀ
ਇੱਥੋਂ ਇੱਕ ਸੌ ਚਾਲੀ ਇੱਕ ਸੌ ਬਿਆਲੀ ਕਿਲੋਮੀਟਰ ਪੈ ਜਾਂਦਾ ਹੈ।
ਜੀ।
ਫਿਰ ਸੰਗਤ ਦਾ ਉੱਥੋਂ ਚੱਲ ਕੇ ਫਿਰ ਇੱਥੇ ਪੜਾਅ ਬਣ ਜਾਂਦਾ ਹੈ।
ਜੀ।
ਤਾਂ ਸੰਗਤ ਉੱਥੋਂ ਜਦੋਂ ਚੱਲਦੀ ਹੈ, ਕਈ ਸੰਗਤਾਂ ਸਾਨੂੰ ਪਿੱਛੋਂ ਹੀ ਫੋਨ ਕਰ ਦਿੰਦੀਆਂ। ਅੱਜ ਪਤਾ ਨਹੀਂ ਸਿੰਘਾਂ ਨੇ ਫੋਨ ਨਹੀਂ ਕੀਤਾ, ਨਹੀਂ ਤਾਂ ਅਸੀਂ ਲੰਗਰ ਪ੍ਰਸ਼ਾਦਾ ਦਾ ਪਹਿਲਾਂ ਹੀ ਤਿਆਰ ਕਰਕੇ ਰੱਖ ਲਈਦਾ, ਸਬਜ਼ੀ ਸੁਬਜੀ, ਤਾਂ ਸੰਗਤ ਆ ਕੇ ਫਿਰ ਫੁਲਕੇ ਲਾ ਲੈਂਦੀ ਹੈ।
ਹਾਂਜੀ।
ਤਾਂ ਅੱਜ ਸੰਗਤ ਨੇ ਪਤਾ ਨਹੀਂ ਕੀ ਕੀਤਾ, ਫੋਨ ਨਹੀਂ ਕੀਤਾ, ਨਹੀਂ ਤਾਂ ਅਸੀਂ ਪ੍ਰਸ਼ਾਦਾ ਪਾਣੀ ਵੀ ਪਿੱਛੋਂ ਹੀ ਫਿਰ ਤਿਆਰ ਕਰਕੇ ਰੱਖ ਲਈਦਾ।
ਠੀਕ।
ਕਿਉਂ ਸੰਗਤ ਕਈ ਵਾਰੀ ਇੱਦਾਂ ਹੁੰਦਾ ਥੱਕੀ ਹੁੰਦੀ ਗੱਡੀਆਂ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਬੀਬੀਆਂ ਸਫ਼ਰ ਦਾ ਸਮਾਂ ਹੁੰਦਾ ਹੈ।
ਹਾਂ ਹਾਂਜੀ ਹਾਂਜੀ।
ਤਾਂ ਅਸੀਂ ਫਿਰ ਉਸ ਹਿਸਾਬ ਨਾਲ ਲੰਗਰ ਪ੍ਰਸ਼ਾਦਾ ਫਿਰ ਤਿਆਰ ਰੱਖੀਦਾ ਹੈ। ਇਹ ਮਹਾਰਾਜ ਦਾ ਆਪ ਬਖਸ਼ਿਸ਼ ਹੁੰਦੀ ਹੈ, ਮਹਾਰਾਜ ਆਪ ਹਾਜ਼ਰ ਨਾਜ਼ਰ ਰਹਿ ਕੇ ਸੰਗਤਾਂ ਨੂੰ ਤਖਤਾਂ ਤਾਜਾਂ ਤੇ ਪਹੁੰਚਾਉਂਦੇ ਨੇ।